ਅਮਰੀਕਾ ਤੋਂ ਖੁਸ਼ੀ-ਖੁਸ਼ੀ ਘਰ ਪਰਤ ਰਿਹਾ ਸੀ ਇਹ ਸ਼ਖਸ, ਪਰ ਰਸਤੇ ਦੇ ਵਿੱਚ ਇਸ ਦੇ ਨਾਲ ਅਣਹੋਣੀ ਵਾਪਰ ਗਈ, ਜਿਸ ਤੋਂ ਬਾਅਦ ਪਰਿਵਾਰ ਦੇ ਵਿੱਚ ਚੀਕ ਚਿਹਾੜਾ ਪੈ ਗਿਆ। ਅਮਰੀਕਾ ਤੋਂ ਘਰ ਪਰਤ ਰਹੇ ਸ਼ਖਸ ਦੀ ਮੌਤ ਹੋ ਗਈ। ਐਨਆਰਆਈ ਨੇ ਭਿਆਨਕ ਐਕਸੀਡੈਂਟ ਦੇ ਵਿੱਚ ਦਮ ਤੋੜਿਆ। ਦਿੱਲੀ ਏਅਰਪੋਰਟ ਤੋਂ ਆਉਂਦੇ ਸਮੇਂ ਇਹ ਹਾਦਸਾ ਹੋਇਆ। ਦੋ ਜਣਿਆਂ ਦੇ ਗੰਭੀਰ ਸੱਟਾਂ ਲੱਗੀਆਂ। ਦੱਸ ਦਈਏ ਕਿ ਫਤਿਹਗੜ੍ਹ ਸਾਹਿਬ ਦੇ ਮਾਧੋਪੁਰ ਬ੍ਰਿਜ ਕੋਲ ਵਾਪਰੇ ਇੱਕ ਸੜਕ ਹਾਦਸੇ 'ਚ ਅਮਰੀਕਾ ਤੋਂ ਵਾਪਸ ਘਰ ਪਰਤ ਰਹੇ ਸਤਵੰਤ ਸਿੰਘ ਦੀ ਮੌਤ ਹੋ ਜਾਣ ਦਾ ਸਮਾਚਾਰ ਪ੍ਰਾਪਤ ਹੋਇਆ। ਹਾਦਸੇ 'ਚ ਜੰਗ ਸਿੰਘ ਅਤੇ ਤਨਰਾਜਵੀਰ ਸਿੰਘ ਦੇ ਜ਼ਖਮੀ ਹੋਣ ਦੀ ਖਬਰ ਮਿਲੀ ਹੈ। ਥਾਣਾ ਸਰਹਿੰਦ ਦੇ ਸਹਾਇਕ ਥਾਣੇਦਾਰ ਨੇ ਦੱਸਿਆ ਕਿ ਪੁਲਿਸ ਨੂੰ ਦਿੱਤੇ ਬਿਆਨਾਂ ਦੇ ਵਿੱਚ ਜੰਗ ਸਿੰਘ ਨੇ ਦੱਸਿਆ ਕਿ ਉਸਦੇ ਪਿਤਾ ਸਤਵੰਤ ਸਿੰਘ ਨੇ ਅਮਰੀਕਾ ਤੋਂ ਵਾਪਸ ਆਉਣਾ ਸੀ, ਜਿਨ੍ਹਾਂ ਨੂੰ ਦਿੱਲੀ ਏਅਰਪੋਰਟ ਤੋਂ ਲੈ ਕੇ ਆਉਣ ਦੇ ਲਈ ਸੰਦੀਪ ਸਿੰਘ ਦੀ ਕਾਰ ਕਿਰਾਏ ਤੇ ਉਹਨਾਂ ਨੇ ਲਈ ਤੇ ਉਹ ਤਨਰਾਜਵੀਰ ਸਿੰਘ ਨੂੰ ਨਾਲ ਲੈ ਕੇ ਦਿੱਲੀ ਲਈ ਏਅਰਪੋਰਟ ਤੋਂ ਆਪਣੇ ਪਿਤਾ ਸਤਵੰਤ ਸਿੰਘ ਨੂੰ ਨਾਲ ਲੈ ਕੇ ਘਰ ਵਾਪਸ ਪਰਤ ਰਹੇ ਸਨ। ਕਾਰ ਦਾ ਡਰਾਈਵਰ ਸੰਦੀਪ ਸਿੰਘ ਨੇ ਕਾਰ ਨੂੰ ਸਰਹੰਦ ਦੇ ਮਾਧੋਪੁਰ ਬ੍ਰਿਜ ਕੋਲ ਅੱਗੇ ਆਪਣੀ ਸਾਈਡ ਜਾ ਰਹੇ ਇੱਕ ਟਰੱਕ 'ਚ ਮਾਰੀ, ਜਿਸ ਕਾਰਨ ਸਤਵੰਤ ਸਿੰਘ ਦੀ ਮੌਤ ਹੋ ਗਈ, ਜਦਕਿ ਉਸ ਦੇ ਤੇ ਤਨ ਰਾਜਵੀਰ ਸਿੰਘ ਦੇ ਸੱਟਾਂ ਵੱਜੀਆਂ। ਥਾਣਾ ਸਰਹੰਦ ਵਿਖੇ ਸੰਦੀਪ ਸਿੰਘ ਵਿਰੁੱਧ ਮੁਕੱਦਮਾ ਦਰਜ ਕਰਕੇ ਪੁਲਿਸ ਵੱਲੋਂ ਮਾਮਲੇ ਦੀ ਤਫਤੀਸ਼ ਸ਼ੁਰੂ ਕਰ ਦਿੱਤੀ ਗਈ ਹੈ।
ਦਿੱਲੀੋਂ ਆ ਰਹੇ ਸੀ NRI, ਉਹਨਾਂ ਦੀ ਕਾਰ ਦਾ ਟਰੱਕ 'ਚ, ਖੜ੍ਹੇ ਟਰੱਕ 'ਚ ਵੱਜਣ ਕਰਕੇ ਐਕਸੀਡੈਂਟ ਹੋਇਆ ਸੀ। ਕਾਰ ਵਾਲੇ ਦੀ ਗਲਤੀ ਸੀ, ਉਹਦੇ ਖਿਲਾਫ ਕਾਰਵਾਈ ਕਰ।
ਕਿਹਦੀ ਮੌਤ ਹੋਈ ਹਾਦਸੇ ਦੇ ਵਿੱਚ?
ਮੌਤ ਸਤਵੰਤ ਸਿੰਘ ਦੀ ਹੋਈ ਹੈ।
ਕਿੱਥੇ ਦਾ ਸੀਗਾ NRI?
Satwant Singh ਹੈਗਾ ਸੀ ਚੱਕ ਕਲਾਂ ਦਾ ਜੀ।
ਠੀਕ ਹੈ, ਇਹ ਕਿੱਥੋਂ ਏਅਰਪੋਰਟ ਤੋਂ ਆ ਰਹੇ ਸੀ ਵਾਪਸ?
ਹਾਂਜੀ, ਏਅਰਪੋਰਟ ਤੋਂ, ਅਮਰੀਕਾ ਤੋਂ ਆਇਆ ਸੀ ਇਹ, ਏਅਰਪੋਰਟ ਤੋਂ ਹੁਣ ਇਹਨੂੰ ਲੈਣ ਗਏ ਸੀ, ਇਹਨੇ ਦਾਖਾ ਜਾਣਾ ਸੀ।
ਓਕੇ, ਤੇ ਕਿੰਨੇ ਕੁ ਬੰਦੇ ਜ਼ਖਮੀ ਨੇ ਇਹਦੇ ਵਿੱਚ?
ਜ਼ਖਮੀ ਇਹ ਜੀ ਦੋ ਬੰਦੇ ਸੀ।
ਕੀ ਕੀ ਨਾਮ ਨੇ ਉਹਨਾਂ ਦੇ?
ਜੰਗ ਸਿੰਘ ਹੈ ਜੀ, ਤਨਰਾਜਵੀਰ ਸਿੰਘ।
ਕੀ ਕਾਰਵਾਈ ਅਮਲ 'ਚ ਲਿਆਂਦੀ ਹੈ ਹੁਣ ਤੁਸੀਂ?
ਮੁਕੱਦਮਾ ਦਰਜ ਕਰਤਾ ਜੀ, ਅਗਲੀ ਕਾਰਵਾਈ ਅਮਲ 'ਚ ਲਿਆਂਦੀ ਜਾ ਰਹੀ।
Subscribe to One India channel and never miss an update.